ਮੈਂ ਆਰਿਫ ਮਸੀਹ ਚੌਹਾਨ, ਪ੍ਰਧਾਨ ਕ੍ਰਿਸਚਨ ਸੇਵਾ ਫਰੰਟ। ਅੱਜ ਅਸੀਂ ਪਿੰਡ ਦੁੰਬੀਵਾਲ ਨਜ਼ਦੀਕ ਬਟਾਲਾ ਦੇ ਵਿੱਚ ਪਹੁੰਚੇ ਹਾਂ ਕਿ ਜਿੱਥੇ ਯੂਨਸ ਮਸੀਹ ਡੀਜੇ ਦਾ ਕੰਮ ਕਰਦਾ ਸੀ ਤੇ ਕੁਝ ਦਿਨ ਪਹਿਲਾਂ ਉਹਦੀ ਜਿਹੜੇ ਆ ਡੀਜੇ ਦੇ ਕੰਮ ਕਰਨ ਤੋਂ ਬਾਅਦ ਉਹਨਾਂ ਨੂੰ ਇੱਕ ਫੋਨ ਆਉਂਦਾ, ਉਹਨਾਂ ਦੇ ਘਰ ਦੇ ਵਿੱਚ ਕਾਲ ਆਉਂਦੀ ਕਿ ਤੁਹਾਡੇ ਬੱਚੇ ਦਾ ਜਿਹੜਾ ਉਹ ਐਕਸੀਡੈਂਟ ਹੋ ਗਿਆ। ਪਰ ਪਰਿਵਾਰ ਦਾ ਕਹਿਣਾ ਇਹ ਆ ਕਿ ਬੇਟੇ ਦਾ ਐਕਸੀਡੈਂਟ ਨਹੀਂ ਹੋਇਆ, ਉਹਨੂੰ ਮਾਰ ਦਿੱਤਾ ਗਿਆ ਵਾ। ਔਰ 9 ਤਰੀਕ ਨੂੰ ਜਿਹੜੀ ਆ ਯੂਨਸ ਮਸੀਹ ਦੀ ਮੌਤ ਹੋ ਜਾਂਦੀ। ਅੱਜ ਉਸ ਦੀ ਜਿਹੜੀ ਯਾਦਗਿਰੀ ਬੰਦਗੀ ਆ, ਉਹਦੇ ਵਿੱਚ ਅਸੀਂ ਇਕੱਤਰ ਹੋਏ ਆ। ਔਰ ਪ੍ਰਸ਼ਾਸਨ ਨੇ, ਪੁਲਿਸ ਨੇ ਕੀ ਕੀਤਾ ਕਿ ਬੱਚੇ ਦੀ ਜਿਹੜੀ ਕਾਰਵਾਈ ਸੀ 174 ਦੇ ਵਿੱਚ ਉਹਦੇ ਤੇ ਪਰਚਾ ਕੱਟ ਕੇ ਤੇ ਉਹਨੂੰ ਜਿਹੜਾ ਡੈੱਡ ਬਾਡੀ ਨੂੰ ਦਫਨਾ ਦਿੱਤਾ ਗਿਆ। ਪਰ ਸਾਡੀ ਮੰਗ ਇਹ ਆ ਕਿ ਪ੍ਰਸ਼ਾਸਨ ਨੂੰ, ਪੁਲਿਸ ਨੂੰ ਚਾਹੀਦਾ ਸੀ ਕਿ ਜਦੋਂ ਪਰਿਵਾਰ ਸ਼ਰੇਆਮ ਕਹਿ ਰਿਹਾ ਕਿ ਉਹਨਾਂ ਦੇ ਬੇਟੇ ਨੂੰ ਮਾਰ ਦਿੱਤਾ ਗਿਆ, ਤੇ ਪ੍ਰਸ਼ਾਸਨ ਦਾ ਫਰਜ਼ ਬਣਦਾ ਸੀ ਕਿ ਜਿਹੜਾ ਕਤਲ ਦਾ ਪਰਚਾ ਦਰਜ ਕਰਕੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਔਰ ਅੱਜ ਇਸ ਯਾਦਗਿਰੀ ਬੰਦਗੀ ਦੇ ਵਿੱਚ ਬਹੁਤ ਸਾਰੇ ਲੀਡਰ ਸਾਹਿਬਾਨ ਵੀ ਪਹੁੰਚੇ ਨੇ, ਜਿਸ ਤਰ੍ਹਾਂ ਲਾਰੈਂਸ ਚੌਧਰੀ ਜੀ, ਕ੍ਰਿਸਚਨ ਨੈਸ਼ਨਲ ਫਰੰਟ ਦੇ ਰਾਸ਼ਟਰੀ ਪ੍ਰਧਾਨ ਵੀ ਪਹੁੰਚੇ ਨੇ, ਉਹ ਵੀ ਆਪਣੇ ਜਿਹੜਾ ਦੱਸ ਕੇ ਗਏ ਨੇ। ਤੇ ਸਾਡੀ ਜਥੇਬੰਦੀ ਵੱਲੋਂ ਵੀ ਇਹ ਮੰਗ ਆ, ਪੂਰੀਆਂ ਜਥੇਬੰਦੀਆਂ ਵੱਲੋਂ ਮੰਗ ਏ ਕਿ ਜਿਹੜਾ ਯੂਨਸ ਮਸੀਹ ਆ, ਉਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ, ਦੋਸ਼ੀਆਂ ਦੇ ਉੱਪਰ ਜਿਹੜੀ ਆ ਉਹ ਬਣਦੀ ਕਾਰਵਾਈ ਕੀਤੀ ਜਾਵੇ। ਇੱਕ ਹਫ਼ਤੇ ਦਾ ਟਾਈਮ ਆ, ਜੇ ਇੱਕ ਹਫ਼ਤੇ ਦੇ ਵਿੱਚ ਵਿੱਚ ਪ੍ਰਸ਼ਾਸਨ, ਪੁਲਿਸ ਦੋਸ਼ੀਆਂ ਦੇ ਉੱਪਰ ਆਪਣੇ ਜਿਹੜਾ ਕਤਲ ਦਾ ਪਰਚਾ ਦਰਜ ਕਰਕੇ ਉਹਨਾਂ ਨੂੰ ਅਰੈਸਟ ਨਹੀਂ ਕਰਦੀ, ਤੇ ਹਫ਼ਤੇ ਬਾਅਦ ਜਿਹੜੇ ਅਸੀਂ ਰਲ ਕੇ ਇਸ ਪਰਿਵਾਰ ਦੇ ਲਈ ਜਿਹੜਾ ਉਹ ਵੱਡਾ ਸੰਘਰਸ਼ ਜਿਹੜਾ ਮਿਥਾਂਗੇ। ਜੇ ਸਾਨੂੰ ਥਾਣੇ 'ਚ ਜਾ ਕੇ ਬੈਠਣਾ ਪਿਆ, ਅਸੀਂ ਬੈਠਾਂਗੇ। ਜੇ ਸਾਨੂੰ ਦਿਹਾਤੀ ਅੰਮ੍ਰਿਤਸਰ ਐਸਐਸਪੀ ਸਾਹਿਬ ਦਾ ਜਾ ਕੇ ਘਿਰਾਓ ਕਰਨਾ ਪਿਆ, ਤੇ ਅਸੀਂ ਅਣਮਿੱਥੇ ਸਮੇਂ ਦੇ ਲਈ ਪਰਿਵਾਰ ਦੇ ਹੱਕ ਦੇ ਲਈ, ਯੂਨਸ ਮਸੀਹ ਦੀ ਜਿਹਨੂੰ ਮਾਰ ਦਿੱਤਾ ਗਿਆ, ਉਹਦੇ ਹੱਕ ਦੇ ਲਈ ਅਸੀਂ ਪਰਿਵਾਰ ਦੇ ਨਾਲ ਹਰ ਪੱਖੋਂ ਜਿਹੜੇ ਉਹ ਖੜੇ ਹਾਂ।
ਸੋ ਅੱਜ ਪਿੰਡ ਦੁੰਬਾਲੀ ਦੇ ਵਿੱਚ ਪਿਛਲੇ ਦਿਨਾਂ ਵਿੱਚ ਜੋ 28 ਤਰੀਕ ਨੂੰ ਯੂਨਸ, ਜੋ ਇੱਕ ਨੌਜਵਾਨ ਲੜਕਾ ਡੀਜੇ ਦਾ ਕੰਮ ਕਰਦਾ ਸੀਗਾ ਤੇ ਇੱਥੋਂ ਆਪਣੇ ਪਿੰਡ ਤੋਂ ਇੱਕ ਵਿਆਹ ਦੇ ਸਮਾਗਮ ਵਿੱਚ ਡੀਜੇ ਲਾਉਣ ਦੇ ਲਈ ਜਿਹੜੇ ਮਾਲਕ ਸੀਗੇ ਜਾਂ ਜਿਹੜੇ ਹੋਰ ਉਹਦੇ ਨਾਲ ਮੁੰਡੇ ਗਏ ਆ, ਉਹਨਾਂ ਦੇ ਨਾਲ ਗਿਆ। ਬੰਡਾਲਾ ਪਿੰਡ ਆ, ਗੁਰੂ ਕੇ ਜੰਡਿਆਲੇ ਦੇ ਵਿੱਚ ਪੈਂਦਾ, ਜੋ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਆਉਂਦਾ ਆ। ਤੇ ਉੱਥੇ 9 ਵਜੇ ਯੂਨਸ ਦਾ ਜਿਹੜਾ ਫੋਨ ਆਉਂਦਾ ਆ ਕਿ ਅੱਜ ਰਾਤ ਪ੍ਰੋਗਰਾਮ ਹੋਣ ਕਰਕੇ ਅਸੀਂ ਘਰ ਨਹੀਂ ਆਉਣਾ ਮੈਂ, ਤੇ ਕੱਲ੍ਹ ਨੂੰ ਆਵਾਂਗੇ। ਲੇਕਿਨ 10 ਵਜੇ ਪਰਿਵਾਰ ਨੂੰ ਇਹ ਫੋਨ ਆਉਂਦਾ ਕਿ ਯੂਨਸ ਜਿਹੜਾ ਆ ਹਸਪੀਟਲ ਵਿੱਚ ਅੰਮ੍ਰਿਤਸਰ ਦਾਖਲ ਆ।
ਤੇ ਜਦੋਂ ਪਰਿਵਾਰ ਜਾਂਦਾ ਤੇ ਪਰਿਵਾਰ ਨੂੰ ਮਿਲਣ ਵੀ ਨਹੀਂ ਦਿੱਤਾ ਜਾਂਦਾ। ਇਹ ਕਹਿ ਦਿੱਤਾ ਜਾਂਦਾ ਕਿ ਜਿਹੜਾ ICU ਦੇ ਵਿੱਚ ਹੈ, ਇਸ ਵੇਲੇ ਹਾਲੇ ਤੁਹਾਨੂੰ ਮਿਲਣ ਨਹੀਂ ਦੇਣਾ। 9 ਤਰੀਕ ਨੂੰ, 9 ਮਾਰਚ ਨੂੰ ਜਿਹੜਾ ਉਹਦੀ ਡੈਥ ਹੋ ਜਾਂਦੀ ਹੈ। ਤੇ ਬੜੇ ਅਫਸੋਸ ਦੀ ਗੱਲ ਆ, ਬੜੀ ਨਿੰਦਣਯੋਗ ਗੱਲ ਆ ਕਿ ਜਿਹੜੀ ਅੰਮ੍ਰਿਤਸਰ ਪੁਲਿਸ ਹੈ ਦਿਹਾਤੀ, ਉਹ ਸੰਬੰਧਿਤ ਥਾਣੇ ਦੇ ਜਿਹੜੀ ਪੁਲਿਸ ਆ, ਉਹਨਾਂ ਨੇ ਜੋ ਪਰਿਵਾਰ ਦਾ ਬਿਆਨ ਆ ਐਜ਼ ਪਰ ਲਾਅ, ਕਿਉਂਕਿ ਕਨਸਟੀਟਿਊਸ਼ਨ ਦੇ ਮੁਤਾਬਕ ਜਿਹੜਾ ਲਾਅ ਆ ਉਹ ਇਹ ਕਹਿੰਦਾ ਕਿ ਜੋ ਪਰਿਵਾਰ ਬਿਆਨ ਦਿੰਦਾ ਉਹਦੇ ਮੁਤਾਬਕ ਜਿਹੜੀ FIR ਦਰਜ ਹੋਣੀ ਚਾਹੀਦੀ। ਸੋ ਪੁਲਿਸ ਨੇ FIR ਦਰਜ ਕਰਨ ਦੀ ਬਜਾਏ ਜਿਹੜੇ ਦੋਸ਼ੀਆਂ ਨਾਲ ਮਿਲੀ ਭੁਗਤ ਕਰਕੇ ਤੇ 174 ਦੀ ਕਾਰਵਾਈ ਕਰਕੇ ਜਿਹੜੀ ਡੈੱਡ ਬੋਡੀ ਆ ਉਹ ਪਰਿਵਾਰ ਦੇ ਹਵਾਲੇ ਕਰ ਦਿੱਤੀ। ਲੇਕਿਨ ਪਰਿਵਾਰ ਦਾ ਇਹ ਆਰੋਪ ਆ ਕਿ 9 ਵਜੇ ਸਾਡਾ ਮੁੰਡਾ ਸਾਰੀ ਗੱਲਬਾਤ ਕਰਦਾ ਤੇ ਅੱਧੇ ਪੌਣੇ ਘੰਟੇ ਵਿੱਚ ਕਿਹੜੀ ਇਹੋ ਜਿਹੀ ਘਟਨਾ ਵਾਪਰ ਗਈ ਜੋ ਇੱਕ ਸਟੋਰੀ ਬਣਾਈ ਜਾ ਰਹੀ ਆ ਦੋਸ਼ੀਆਂ ਵੱਲੋਂ ਕਿ ਜਦੋਂ ਐਕਸੀਡੈਂਟ ਹੋਇਆ। ਤੇ ਪੁਲਿਸ ਦਾ ਇਹ ਫਰਜ਼ ਬਣਦਾ ਹੈ ਕਿ ਜੇ ਐਕਸੀਡੈਂਟ ਵੀ ਹੋਇਆ ਤਾਂ ਪੁਲਿਸ ਨੇ ਹਾਲੇ ਤੱਕ ਇੰਨੇ ਦਿਨਾਂ ਦੇ ਵਿੱਚ ਇਨਵੈਸਟੀਗੇਸ਼ਨ ਕੀ ਕੀਤਾ? ਸੋ ਇਹ ਜਿਹੜੀ ਸਸਪੈਕਟਡ ਜਿਹੜੀ ਇਹ ਡੈਥ ਆ, ਪਰਿਵਾਰ ਦਾ ਸਿੱਧਾ ਸਿੱਧਾ ਇਹ ਆਰੋਪ ਆ ਕਿ ਉਹਦਾ ਕੋਈ ਐਕਸੀਡੈਂਟ ਨਹੀਂ ਹੋਇਆ, ਉਹਨੂੰ ਮਾਰਿਆ ਗਿਆ, ਕਿਉਂਕਿ ਪਰਿਵਾਰ ਇਹ ਦੱਸਦਾ ਕਿ ਜਦੋਂ ਉਹਨੂੰ ਦਫਨਾਇਆ ਗਿਆ ਤਾਂ ਉਹਦੀ ਡੈੱਡ ਬੋਡੀ ਜਦੋਂ ਦੇਖੀ ਗਈ ਤੇ ਉਹਦਾ ਸਿਰ ਜਿਹੜਾ ਖੁੱਲਿਆ ਹੋਇਆ ਸੀ ਔਰ ਸਿਰ ਦੇ ਉੱਪਰ ਟਾਂਕੇ ਜਿਹੜੇ ਆ ਲਾਏ ਹੋਏ ਸੀ, ਉਹ ਇਦਾਂ ਸੀ ਵੀ ਜਿੱਦਾਂ ਸਿਰ ਨੂੰ ਦੋ ਹਿੱਸਿਆਂ 'ਚ ਕਰ ਦਿੱਤਾ ਗਿਆ ਹੋਵੇ। ਸੋ ਪੁਲਿਸ ਜਿਹੜੀ ਆ ਉਹ ਇਸ ਕਤਲ ਨੂੰ ਛੁਪਾ ਰਹੀ ਆ। ਸੋ ਸਾਡੀ ਅੱਜ ਅਸੀਂ ਇੱਥੇ ਮੈਮੋਰੀਅਲ ਸਰਵਿਸ ਤੇ ਇੱਥੇ ਆਏ ਆ। ਮੈਂ ਕ੍ਰਿਸਚਨ ਨੈਸ਼ਨਲ ਫਰੰਟ ਦਾ ਰਾਸ਼ਟਰੀ ਪ੍ਰਧਾਨ ਹੋਣ ਦੇ ਨਾਤੇ ਸਰਕਾਰ ਤੇ ਮੰਗ ਕਰਦਾ ਕਿ ਜੋ ਵੀ ਇਹਦੇ ਅਸਲ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਸਭ ਤੋਂ ਪਹਿਲਾਂ FIR ਦਰਜ ਕੀਤੀ ਜਾਵੇ ਜੋ ਪਰਿਵਾਰ ਦਾ ਬਿਆਨ ਆ, ਤੇ ਦੋਸ਼ੀਆਂ ਨੂੰ ਜਿਹੜਾ ਫੜ ਕੇ ਉਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਔਰ ਅਸਲ ਜਿਹੜੇ ਕਤਲ ਦੇ ਕਾਰਨਾਂ ਦਾ ਜਿਹੜਾ ਪਰਿਵਾਰ ਦੇ ਸਾਹਮਣੇ ਲਿਆਂਦਾ ਜਾਵੇ, ਸਮਾਜ ਦੇ ਸਾਹਮਣੇ ਇਸ ਗੱਲ ਨੂੰ ਲਿਆਂਦੇ ਜਾਵੇ। ਨਹੀਂ ਤਾਂ ਸਾਨੂੰ ਇਹ ਲੱਗੇਗਾ ਕਿ ਜਿਹੜੀ ਸਰਕਾਰ ਆ ਉਹ ਘੱਟ ਗਿਣਤੀਆਂ ਨੂੰ ਇਨਸਾਫ ਨਹੀਂ ਦੇਣਾ ਚਾਹੁੰਦੀ, ਖਾਸ ਕਰਕੇ ਮਸੀਹ ਭਾਈਚਾਰੇ ਨੂੰ। ਸੋ ਅੱਜ ਬੜਾ ਕਲੀਅਰਲੀ ਇਸ ਜਗ੍ਹਾ ਤੇ ਅਸੀਂ ਇਹ ਐਲਾਨ ਕਰਦੇ ਹਾਂ ਕਿ ਜੇਕਰ ਹਫ਼ਤੇ ਦੇ ਵਿੱਚ ਵਿੱਚ ਪਰਚਾ ਦਰਜ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਤੇ ਹਫ਼ਤੇ ਬਾਅਦ ਅਸੀਂ ਉਹ ਥਾਣੇ ਦਾ ਵੀ ਘਿਰਾਓ ਕਰਾਂਗੇ, ਧਰਨਾ ਅਣਮਿੱਥੇ ਸਮੇਂ ਲਈ ਲਾਵਾਂਗੇ। ਜੇ ਫਿਰ ਵੀ ਨਾ ਮਿਲਿਆ ਤੇ ਅਸੀਂ ਦਿਹਾਤੀ SSP ਦੇ ਦਫ਼ਤਰ ਦਾ ਵੀ ਘਿਰਾਓ ਕਰਾਂਗੇ। ਉਦੋਂ ਤੱਕ ਇਹ ਜਾਰੀ ਰਹੇਗਾ ਜਦੋਂ ਤੱਕ ਪਰਚਾ ਦਰਜ ਕਰਕੇ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ।